ਹਾਂਜੀ ਦੋਸਤੋ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ, ਜਿਸ ਤਰ੍ਹਾਂ ਤੁਸੀਂ ਥੰਬਨੇਲ ਚੈੱਕ ਕਰ ਲਿਓ। ਥੰਬਨੇਲ ਅੱਜ ਦਾ ਜਿਹੜਾ ਕੁਝ ਵੀਡੀਓ ਹੈ, ਯੂਨੀਕ ਹੈ। ਅੱਜ ਆਪਾਂ ਗੱਲ ਕਰਾਂਗੇ ਆਪਣੇ ਖੇਤੀਬਾੜੀ ਨੂੰ ਮਹੱਤਵਪੂਰਨ ਤਰੀਕੇ ਨਾਲ ਨੌਲੇਜ ਲੈ ਕੇ ਕਿਸ ਤਰ੍ਹਾਂ ਅਸੀਂ ਡਿਵੈਲਪਮੈਂਟ ਲਿਆ ਸਕਦੇ ਹਾਂ, ਕਿਹੜੀ ਕਿਹੜੀ ਚੀਜ਼ਾਂ ਆਪਾਂ ਐਡ ਕਰ ਸਕਦੇ ਹਾਂ। ਜਿਹੜੀ ਨੌਜਵਾਨ ਪੀੜ੍ਹੀ ਆ, ਮੇਰੇ ਵਰਗੇ ਅਨੇਕਾਂ ਹੀ ਨੌਜਵਾਨ ਵੀਰ ਭਰਾ ਨੇ, ਉਹ ਕਿਸ ਤਰ੍ਹਾਂ ਉਹ ਚੀਜ਼ਾਂ ਦਾ ਫਾਇਦਾ ਲੈ ਸਕਦੇ ਨੇ, ਉਹ ਚੀਜ਼ਾਂ ਨੂੰ ਸ਼ੁਰੂਆਤ ਕਰ ਸਕਦੇ ਨੇ। ਜਦੋਂ ਆਪਾਂ ਸ਼ੁਰੂਆਤ ਕਰਾਂਗੇ ਤਾਂ ਸ਼ੁਰੂਆਤ ਥੋੜ੍ਹੀ ਵਧੀਆ ਤਰੀਕੇ ਨਾਲ ਕੀਤੀ ਜਾਵੇ ਤਾਂ ਸਾਨੂੰ ਕਿਤੇ ਨਾ ਕਿਤੇ ਉਹ ਚੀਜ਼ ਵਧੀਆ ਸਕੂਨ ਦਿੰਦੀ ਹੈ, ਫਾਇਦਾ ਕਰਦੀ ਹੈ। ਅਤੇ ਜਦੋਂ ਅਸੀਂ ਉਹ ਚੀਜ਼ਾਂ ਨੂੰ ਨਹੀਂ ਉਸ ਹਿਸਾਬ ਨਾਲ ਦੇਖਦੇ ਤਾਂ ਕਿਤੇ ਨਾ ਕਿਤੇ ਸਾਡੇ ਉਹ ਨਿਰਾਸ਼ਾ ਦਾ ਕਾਰਨ ਬਣਦੀਆਂ ਨੇ। ਥੋੜ੍ਹਾ ਬਹੁਤਾ ਸਮਾਂ ਨਾ ਬਰਬਾਦ ਕਰਦੇ ਹੋਏ ਵੀਡੀਓ ਨੂੰ ਆਪਾਂ ਸ਼ੁਰੂਆਤ ਕਰਦੇ ਹਾਂ। ਪਹਿਲੇ ਨੰਬਰ 'ਤੇ ਜਿਸ ਤਰ੍ਹਾਂ ਤੁਸੀਂ ਪਹਿਲਾਂ ਮੇਰੀਆਂ ਵੀਡੀਓ ਦੇਖੀਆਂ ਨੇ, ਵਾਚ ਕੀਤੀਆਂ ਨੇ, ਉਹਦੇ ਨਾਲ ਹੀ ਮਿਲਦੀ ਲੜੀ ਆ, ਕੁਛ ਥੋੜ੍ਹਾ ਮੋਟਾ ਡਿਫਰੈਂਟ ਹੋਊਗਾ ਉਹਦੇ ਨਾਲੋਂ। ਇਹ ਸਭ ਤੋਂ ਪਹਿਲਾਂ ਤਾਂ ਆਪਾਂ ਆਪਣੇ 'ਤੇ ਕੰਮ ਕਰਨਾ ਸ਼ੁਰੂ ਕਰੀਏ। ਜਿਹੜਾ ਇਨਸਾਨ ਖੁਦ ਆਪਣੇ 'ਤੇ ਕੰਮ ਕਰਦਾ, ਉਹੀ ਜ਼ਿਆਦਾ ਤਰੱਕੀ ਕਰਦਾ। ਜਦੋਂ ਤੱਕ ਆਪਾਂ ਦੂਸਰੇ ਦੀਆਂ ਕਮੀਆਂ ਕੱਢਦੇ ਰਵਾਂਗੇ, ਉਦੋਂ ਤੱਕ ਅਸੀਂ ਵਧੇਰੇ ਕਾਮਯਾਬ ਨਹੀਂ ਹੋ ਸਕਾਂਗੇ। ਕਾਮਯਾਬ ਅਸੀਂ ਉਦੋਂ ਹੀ ਹੋ ਸਕਾਂਗੇ ਜਦੋਂ ਅਸੀਂ ਆਪਣੇ 'ਤੇ ਕੰਮ ਕਰਨ ਲੱਗ ਗਏ। ਜੋ ਕੁਝ ਹੋ ਤੁਸੀਂ ਹੋ, ਤੁਸੀਂ ਕੀ ਕਰ ਸਕਦੇ ਹੋ, ਤੁਸੀਂ ਬਹੁਤ ਕੁਝ ਕਰ ਸਕਦੇ ਹੋ। ਬਸ ਇਹ ਚੀਜ਼ਾਂ ਸਾਡੇ ਅੰਦਰ ਜਿਹੜੀ ਭਾਵਨਾ ਉਹ ਇਹ ਚੀਜ਼ ਦੀ ਹੋਣੀ ਚਾਹੀਦੀ ਆ। ਖੇਤੀਬਾੜੀ ਦੇ ਮਾਮਲੇ 'ਚ ਜੇ ਆਪਾਂ ਮੰਨੀਏ, ਅਲੱਗ ਅਲੱਗ ਐਕਸਪੀਰੀਅੰਸ ਜ਼ਿੰਦਗੀ ਦੇ ਕਰਨੇ ਚਾਹੀਦੇ ਨੇ। ਕਈ ਵਾਰੀ ਆਪਾਂ ਇਹ ਗੱਲ ਸੋਚਦੇ ਹਾਂ ਜਾਂ ਸੁਣਦੇ ਆ ਰਹੇ ਹਾਂ ਕਿ ਆਹ ਕੰਮ ਨਾਲ ਐਂ ਹੋ ਜੂ, ਉਹ ਕੰਮ ਨਾਲ ਇਹ ਹੋ ਜੂ। ਦੋਸਤੋ, ਜਦੋਂ ਤੱਕ ਆਪਾਂ ਕਿਸੇ ਚੀਜ਼ ਦੀ ਆਰੰਭਤਾ ਨਹੀਂ ਕਰਦੇ, ਸ਼ੁਰੂਆਤ ਨਹੀਂ ਕਰਦੇ, ਜੇ ਅੱਜ ਆਪਾਂ ਕੁਝ ਇਹ ਚੀਜ਼ ਨੂੰ ਸ਼ੁਰੂਆਤ ਕਰਾਂਗੇ, ਹੋ ਸਕਦਾ ਸਾਡੇ ਨਾਲੋਂ ਪਹਿਲਾਂ ਪਹਿਲਾਂ ਜਦੋਂ ਅਸੀਂ ਕੰਮ ਕਰਦੇ ਹਾਂ, ਸ਼ਾਇਦ ਹੋ ਸਕਦਾ ਸਾਡੇ ਤੋਂ ਚੀਜ਼ ਗਲਤ ਹੋ ਜੇ, ਪਰ ਇਹ ਤਾਂ ਹੋਣਾ ਚਾਹੀਦਾ ਨਾ ਵੀ ਆਪਾਂ ਇਹ ਚੀਜ਼ ਨੂੰ ਕੀਤਾ। ਜਦੋਂ ਆਪਾਂ ਇਹ ਚੀਜ਼ਾਂ ਆਪਣੇ ਮਾਇੰਡ ਦੇ ਵਿੱਚ ਸੈੱਟ ਹੋ ਗਈਆਂ, ਯਾਰ ਮੈਂ ਉਹ ਚੀਜ਼ ਕਰਨੀ ਸੀ, ਆਪਾਂ ਨੂੰ ਇਹ ਤਾਂ ਹੈ ਨਾ ਆਪਾਂ ਉਹ ਚੀਜ਼ ਕਰਨ ਦੇ ਕਾਬਲ ਹੋਏ ਹਾਂ। ਹੋਊ ਨਾ ਹੋਊ, ਇਹ ਬਾਅਦ ਦੀ ਗੱਲ ਆ। ਪਹਿਲਾਂ ਸਾਡਾ ਜਿਹੜਾ ਮਾਈਂਡ ਸੈੱਟ ਹੈ, ਉਹਦੇ ਤੱਕ ਜਦੋਂ ਇਹ ਚੀਜ਼ ਪਹੁੰਚਦੀ ਆ ਤਾਂ 100% ਉਹ ਚੀਜ਼ ਸਹੀ ਹੁੰਦੀ ਆ। ਨਹੀਂ ਹੁੰਦੀ ਤਾਂ ਚਲੋ, ਜੇ ਗਲਤੀ ਵੀ ਹੁੰਦੀ ਆ ਉਹਦੇ ਤੋਂ ਵੀ, ਕਿਉਂਕਿ ਗਲਤੀਆਂ ਤੋਂ ਵੀ ਜਿਹਨੇ ਸਿੱਖਣਾ, ਗਲਤੀਆਂ ਤੋਂ ਵੀ ਸਿੱਖ ਸਕਦਾ। ਜਿਹਨੇ ਨਹੀਂ ਸਿੱਖਣਾ, ਉਹ ਕੁਝ ਨਹੀਂ ਸਿੱਖ ਸਕਦਾ। ਨਿਰਾ ਕਿਤਾਬੀ ਕੀੜਾ ਬਣਨਾ ਜਾਂ ਕਿਤਾਬੀ ਨੌਲੇਜ ਇਕੱਠੀ ਕਰਨਾ ਜ਼ਰੂਰੀ ਆ, ਪਰ ਹਰ ਚੀਜ਼ ਕਿਤਾਬ ਨਹੀਂ ਸਿਖਾਉਂਦੀ। ਜੋ ਚੀਜ਼ਾਂ, ਜੋ ਸਬਕ ਤੁਹਾਨੂੰ ਜ਼ਿੰਦਗੀ ਸਿਖਾਉਂਦੀ ਆ, ਹਾਲਾਤ ਸਿਖਾਉਂਦੇ ਨੇ, ਉਹ ਤੁਹਾਨੂੰ ਕਿਤਾਬਾਂ ਨਹੀਂ ਸਿਖਾ ਸਕਦੀਆਂ।
ਅੱਜ ਚੰਗਾ ਮਾੜਾ ਦੌਰ, ਜਿਹੋ ਜਿਹਾ ਸਮਾਂ ਹੋਵੇ, ਉਹ ਤੁਹਾਨੂੰ ਕਿਸੇ ਵੀ ਕਿਤਾਬ 'ਚ ਇਹ ਚੀਜ਼ ਨਹੀਂ ਲਿਖੀ ਮਿਲੂਗੀ ਕਿ ਤੁਹਾਡੇ 'ਤੇ ਜਦੋਂ ਇਹੋ ਜਿਹਾ ਸਮਾਂ ਆ ਗਿਆ, ਤੁਸੀਂ ਉਦੋਂ ਕੀ ਕਰਨਾ, ਜਦੋਂ ਤੁਹਾਡੇ 'ਤੇ ਇਹੋ ਜਿਹਾ ਸਮਾਂ ਆ ਗਿਆ। ਉਹਦੇ ਵਿੱਚ ਉਹ ਹੁੰਦੀ ਹੈ ਚੇਂਜਸ। ਤੁਹਾਡਾ ਜਿਹੜਾ ਪ੍ਰਭਾਵ ਹੈ, ਤੁਹਾਡਾ ਮਾਨਸਿਕਤਾ ਹੈ, ਉਸ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਪ੍ਰਭਾਵ ਪਾ ਸਕਦੇ ਹੋ, ਕਿਸ ਤਰ੍ਹਾਂ ਆਪਣੇ ਆਪ ਨੂੰ ਬਦਲ ਸਕਦੇ ਹੋ। ਬੰਦਾ ਉਹ ਹੈ ਜਿਹੜਾ ਆਪਣੇ ਕੰਡੀਸ਼ਨ ਦੇ ਹਿਸਾਬ ਨਾਲ, ਆਪਣੇ ਹਾਲਾਤਾਂ ਦੇ ਹਿਸਾਬ ਨਾਲ ਡੀਲ ਕਰਨਾ ਸਿੱਖ ਲਏ। ਜਦੋਂ ਅਸੀਂ ਆਪਣੇ ਆਪ 'ਤੇ ਡੀਲ ਕਰਨੀ ਸਿੱਖ ਲਾਂਗੇ, ਆਪਣੇ ਮਕਸਦ ਨੂੰ ਪਹਿਚਾਣ ਲਾਂਗੇ ਵੀ ਪਹਿਲੀ ਗੱਲ ਤਾਂ ਸਾਨੂੰ ਅੱਧੇ ਅੱਜ ਤੱਕ ਕਈ ਮੇਰੇ ਵੀਰ ਭਰਾ ਨੇ, ਉਹਨਾਂ ਨੂੰ ਇਹੀ ਨਹੀਂ ਪਤਾ ਹੁੰਦਾ ਕਿ ਅਸੀਂ ਕਰਨਾ ਕੀ ਆ। ਹਮੇਸ਼ਾ ਆਪਣਾ ਕੋਈ ਨਾ ਕੋਈ ਤੁਸੀਂ ਏਮ ਬਣਾ ਕੇ ਰੱਖੋ। ਸ਼ੁਰੂਆਤ ਦੇ ਵਿੱਚ ਹੀ ਕੋਈ ਨਾ ਕੋਈ ਏਮ ਹੋਵੇ, ਉਹ 'ਤੇ ਕੰਮ ਕਰੋ। ਜਦੋਂ ਆਪਾਂ ਕੰਮ ਕਰਾਂਗੇ, ਕੰਮ ਦੀ ਸ਼ੁਰੂਆਤ, ਜਦੋਂ ਆਪਾਂ ਕੰਮ ਦੇ ਵਿੱਚ ਆਪਣਾ ਮਾਈਂਡ ਉੱਧਰ ਨੂੰ ਹੋ ਗਿਆ, ਤਾਂ ਸਾਨੂੰ ਇਹੋ ਜਿਹੇ ਲੋਕ ਜੁੜਨਗੇ, ਉਹੋ ਜਿਹੀਆਂ ਚੀਜ਼ਾਂ ਆਪਾਂ ਆਲੇ ਦੁਆਲੇ, ਆਪਣਾ ਜਿਹੜਾ ਵੈਦਰ ਹੈ, ਉਹ ਉਹੋ ਜਿਹੀਆਂ ਚੀਜ਼ਾਂ ਸਾਨੂੰ ਅੱਗੇ ਲੈ ਕੇ ਆਊਗਾ, ਜਿਹੜੀਆਂ ਸਾਡੇ ਆਉਣ ਵਾਲੇ ਸਮੇਂ 'ਚ ਕੰਮ ਆਉਣਗੀਆਂ। ਕੁਝ ਗੱਲਾਂ ਨਾ ਸਾਨੂੰ ਜਦੋਂ ਆਪਾਂ ਕਰਦੇ ਹਾਂ, ਕਰਨ ਦੇ ਨਾਲ ਬਹੁਤ ਸਾਰੀਆਂ ਗੱਲਾਂ ਦਾ ਸਾਨੂੰ ਧਿਆਨ ਮਿਲਦਾ, ਬਹੁਤ ਸਾਰੀਆਂ ਗੱਲਾਂ ਦਾ ਪਤਾ ਲੱਗਦਾ। ਜਦੋਂ ਸਾਨੂੰ ਉਸ ਚੀਜ਼ ਬਾਰੇ ਨੌਲੇਜ ਨਹੀਂ ਹੁੰਦੀ, ਤਾਂ ਪਹਿਲਾਂ ਆਪਣੇ ਮਨ ਦੀ ਸਥਿਤੀ, ਉੱਥੇ ਮਨ ਮਜ਼ਬੂਤ ਕਰੋ ਯਾਰ ਉਹ ਚੀਜ਼ ਵਾਸਤੇ ਕਿ ਮੈਂ ਆਹ ਚੀਜ਼ ਕਰਨੀ ਚਾਹੁੰਦਾ। ਜਦੋਂ ਆਪਾਂ ਉਹ ਚੀਜ਼ ਵੱਲ ਫੋਕਸ ਕਰਦੇ ਹਾਂ, ਤਾਂ ਬਹੁਤ ਚੀਜ਼ਾਂ ਦਾ ਸਾਨੂੰ ਪਤਾ ਲੱਗਦਾ ਆ। ਫਿਰ ਨਵੇਂ ਨਵੇਂ ਐਕਸਪੈਰੀਮੈਂਟ ਹੁੰਦੇ ਨੇ। ਕੁਝ ਵੀ ਚੀਜ਼ ਕਰਨੀ ਹੈ, ਕੋਈ ਸਬਜ਼ੀ ਭਾਜੀ ਆਪਾਂ ਖੇਤੀਬਾੜੀ ਦੇ ਵਿੱਚ ਐਡ ਕਰਨੀ ਹੈ, ਜਾਂ ਕੋਈ ਆਪਾਂ ਮੁਰਗੀ ਪਾਲਣ ਬਾਰੇ ਸੋਚ ਰਹੇ ਹਾਂ, ਮੁਰਗੀਆਂ ਪਾਲਣੀਆਂ ਨੇ, ਮੱਛੀ ਪਾਲਣ ਬਾਰੇ ਸੋਚ ਰਹੇ ਹਾਂ, ਅਲੱਗ ਅਲੱਗ ਤਰ੍ਹਾਂ ਦੀ ਡੇਅਰੀ ਫਾਰਮਿੰਗ ਕਰਨੀ ਹੈ, ਉਹਦੇ ਪਹਿਲਾਂ ਆਪਾਂ ਨੂੰ ਐਕਸਪੈਰੀਮੈਂਟ ਕਰਨੇ ਪੈਣਗੇ। ਜਦ ਤੱਕ ਆਪਾਂ ਐਕਸਪੈਰੀਮੈਂਟ ਕਰਦੇ ਨਹੀਂ, ਉਦੋਂ ਤੱਕ ਆਪਾਂ ਕਿਸੇ ਨਤੀਜੇ 'ਤੇ ਪਹੁੰਚ ਨਹੀਂ ਸਕਦੇ। ਇਹਦੀਆਂ ਲਾਭ ਹਾਨੀਆਂ ਅਗਲਾ ਜੇ ਕਹੂਗਾ ਤਾਂ ਉਹ ਬਾਅਦ ਦੀ ਗੱਲ ਆ। ਪਹਿਲਾਂ ਅੱਜ ਸਾਡੀ ਯੂਥ ਨੂੰ ਦੁਬਾਰਾ ਉਹੀ ਉੱਥੇ ਹੀ ਆਉਣਾ ਪਊਗਾ ਜਿਹੜਾ ਅੱਜ ਤੋਂ ਮੰਨ ਲਓ 50-60 ਸਾਲ ਪਹਿਲਾਂ ਪੰਜਾਬ ਸੀ। ਪੰਜਾਬ ਦੇ ਵਿੱਚ ਦੁੱਧ, ਲੱਸੀ, ਦੁੱਧ, ਮੱਖਣ, ਘਿਓ ਆਮ ਸੀ। ਉਹ ਚੀਜ਼ਾਂ ਦੀ ਬੜੀ ਘਾਟ ਆ। ਦੁਬਾਰਾ ਆਪਾਂ ਉਸੇ ਤਰ੍ਹਾਂ ਰੰਗਲਾ ਬਣਾਈਏ। ਹਰਿਆਣਾ ਆਪਣੇ ਨਾਲੋਂ ਪਸ਼ੂ ਮਾਲਕ, ਪਸ਼ੂ ਦੇ ਦੁਧਾਰੂ ਪਸ਼ੂਆਂ ਦੇ ਵਿੱਚ ਵਾਧਾ ਕਰਦਾ, ਅਤੇ ਆਪਾਂ ਦੁਬਾਰਾ ਪੰਜਾਬ ਨੂੰ ਉਸੇ ਲੀਹਾਂ 'ਤੇ ਲੈ ਕੇ ਆਈਏ। ਹੈ ਤਾਂ ਚਲੋ ਪੰਜਾਬ ਇੱਕ ਹੀ ਸੀ, ਅਤੇ ਕੋਸ਼ਿਸ਼ ਰਵੇ ਆਪਾਂ ਦੁਬਾਰਾ ਨਵੇਂ ਜਨਰੇਸ਼ਨ, ਨਵੇਂ ਮੁੰਡੇ ਨੇ, ਵੀਰ ਭਰਾ ਨੇ, ਦੁਬਾਰਾ ਹੰਭਲਾ ਮਾਰੀਏ, ਆਪੋ ਆਪਣੇ ਘਰਾਂ ਨੂੰ, ਆਪੋ ਆਪਣੇ ਖੇਤੀਆਂ ਨੂੰ ਸਾਂਭੀਏ, ਡੰਗਰ ਵਧਾਈਏ ਅਤੇ ਅਲੱਗ ਅਲੱਗ ਵਪਾਰਾਂ ਦੇ ਵਿੱਚ ਆਈਏ, ਇਨਵੈਸਟਮੈਂਟ ਕਰੀਏ ਵਧੀਆ ਤਰੀਕੇ ਨਾਲ, ਤਾਂ ਜੋ ਆਉਣ ਵਾਲਾ ਭਵਿੱਖ ਚੰਗਾ ਅਤੇ ਸੋਹਣਾ ਹੋਵੇ। ਅਤੇ ਆਉਣ ਵਾਲੇ ਕਈ ਜਿਹੜੇ ਨੌਜਵਾਨ ਵੀਰ ਭਰਾ ਨੇ, ਉਹ ਵੱਧ ਤੋਂ ਵੱਧ ਇਸ ਚੀਜ਼ ਦਾ, ਇਸ ਪਲੇਟਫਾਰਮ ਦਾ ਅਤੇ ਹਿੱਸਾ ਬਣਨ। ਅਤੇ ਪੰਜਾਬ, ਪੰਜਾਬੀਅਤ ਜਿੰਦਾਬਾਦ। ਧੰਨਵਾਦ ਬਹੁਤ ਸਾਰਾ।